ਯੂਪੀ ਦੇ ਅਯੋਧਿਆ ਤੋਂ ਸ਼ਰਮਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਪਰਿਵਾਰ ਬਜ਼ੁਰਗ ਨੂੰ ਸੜਕ ਦੇ ਕਿਨਾਰੇ ਛੱਡ ਕੇ ਉੱਥੋਂ ਦੀ ਰਫੂ ਚੱਕਰ ਹੋ ਗਿਆ। ਦਰਅਸਲ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋਈ ਹੈ, ਜਿਸ ਦੇ ਵਿੱਚ ਇੱਕ ਆਦਮੀ ਅਤੇ ਦੋ ਔਰਤਾਂ ਜਿਹੜੀਆਂ ਨੇ ਉਹ ਵੇਖੀਆਂ ਜਾ ਸਕਦੀਆਂ ਨੇ, ਜੋ ਕਿ ਇੱਕ ਬਜ਼ੁਰਗ ਔਰਤ ਨੂੰ ਰਾਤ ਦੇ ਹਨੇਰੇ ਦੇ ਵਿੱਚ ਸੜਕ ਦੇ ਕਿਨਾਰੇ ਛੱਡ ਕੇ ਉੱਥੋਂ ਦੀ ਫਰਾਰ ਹੋ ਜਾਂਦੇ ਨੇ। ਦਰਅਸਲ ਬਜ਼ੁਰਗ ਔਰਤ ਜਿਸ ਨੂੰ ਕਿ ਜਦ ਲੋਕਾਂ ਨੇ ਵੇਖਿਆ ਤਾਂ ਇਸ ਦੀ ਜਾਣਕਾਰੀ ਪੁਲਿਸ ਨੂੰ ਵੀ ਦਿੱਤੀ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਇਲਾਜ ਦੇ ਲਈ, ਪਰ ਉੱਥੇ ਇਲਾਜ ਦੇ ਦੌਰਾਨ ਉਹਨਾਂ ਦੀ ਮੌਤ ਹੋ ਗਈ। ਬਜ਼ੁਰਗ ਮਹਿਲਾ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ ਕਿ ਉਹ ਕਿਹੜੇ ਲੋਕ ਸਨ। ਦੱਸਿਆ ਜਾ ਰਿਹਾ ਹੈ, ਸ਼ੱਕ ਜਤਾਇਆ ਜਾ ਰਿਹਾ ਹੈ ਕਿ ਉਹ ਪਰਿਵਾਰਕ ਮੈਂਬਰ ਹੀ ਹੋਣਗੇ ਉਸ ਬਜ਼ੁਰਗ ਦੇ। ਦੱਸ ਦਈਏ ਕਿ ਯੂਪੀ ਦੇ ਅਯੋਧਿਆ ਤੋਂ ਸ਼ਰਮਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਨੇ ਹਰ ਇੱਕ ਨੂੰ ਸੋਚਣ ਦੇ ਉੱਤੇ ਹੈਰਾਨ ਕਰ ਦਿੱਤਾ ਹੈ ਕਿ ਆਖਰਕਾਰ ਕੀ ਵਜ੍ਹਾ ਰਹੀ ਜੋ ਬਜ਼ੁਰਗ ਨੂੰ ਪਰਿਵਾਰ ਜਿਹੜਾ ਹੈ ਉਹ ਸੜਕ ਦੇ ਕਿਨਾਰੇ ਛੱਡ ਕੇ, ਰਾਤ ਨੂੰ ਹਨੇਰੇ 'ਚ ਸੜਕ ਦੇ ਕਿਨਾਰੇ ਛੱਡ ਕੇ ਉੱਥੋਂ ਦੀ ਚਲਾ ਜਾਂਦਾ ਹੈ। ਬਜ਼ੁਰਗ ਜੋ ਹੈ ਉਸ ਨੂੰ ਸੜਕ ਦੇ ਕਿਨਾਰੇ ਜੋ ਹੈ ਇੱਕ ਆਦਮੀ ਅਤੇ ਔਰਤ ਜੋ ਨੇ ਉਸ ਨੂੰ ਸੜਕ ਦੇ ਕਿਨਾਰੇ ਛੱਡਦੇ ਨੇ, ਉਸ ਦੇ ਉੱਤੇ ਚਾਦਰ ਦੇ ਦਿੱਤੀ ਜਾਂਦੀ ਹੈ ਤੇ ਬਾਅਦ ਦੇ ਵਿੱਚ ਉੱਥੋਂ ਦੀ ਉਹ ਚਲੇ ਜਾਂਦੇ ਨੇ। ਜਦ ਬਜ਼ੁਰਗ ਨੂੰ ਛੱਡਿਆ ਜਾਂਦਾ ਹੈ ਤਾਂ ਉਸ ਦੌਰਾਨ ਉਹਨਾਂ ਦੇ ਕੁਝ ਹਲਚਲ ਵੀ ਦੇਖੀ ਜਾ ਸਕਦੀ ਹੈ ਉਹਨਾਂ ਦੇ ਸਰੀਰ ਦੇ ਵਿੱਚ, ਪਰ ਬਾਅਦ ਦੇ ਵਿੱਚ ਜਦ ਲੋਕਾਂ ਨੂੰ ਇਸ ਬਾਰੇ ਪਤਾ ਲੱਗਾ, ਦਿਨ ਚੜਿਆ, ਲੋਕਾਂ ਨੇ ਜਦ ਉਹਨਾਂ ਨੂੰ ਵੇਖਿਆ ਤਾਂ ਫਿਰ ਇਸ ਬਾਰੇ ਪੁਲਿਸ ਨੂੰ ਦੱਸਿਆ ਗਿਆ, ਜਿਸ ਤੋਂ ਬਾਅਦ।